ਮੱਝਾਂ ਨਾਲੋਂ ਨਾ ਤੇ ਵੇਖ ਹੈ, ਕਮਾਲ ਦੀ ਗੱਲ ਕਿ ਨਹੀਂ ਗੁਰੂਆ, ਵੇਖ ਕੇ ਆਏਗਾ ਹੈ ਇਹ ਕਰਦੀ ਕਿ ਨਹੀਂ?
ਜੀ ਕਰਦਾ ਇਹਦੀ ਬੂਥੀ ਵੇਖੀ ਜਾਵਾਂ। ਆ ਕਰੋ ਚੈੱਕ, ਐ ਇੱਕੋ ਜਿੱਕਾ ਸਿੰਘ।
ਹਨੇਰੇ ਹਨੇਰੇ ਚਾਨਣ ਕਰੂ ਕਿ ਨਹੀਂ?
ਮੈਂ ਨਾ ਜੁਗਨੂ ਆ ਤੇ
ਮੈਂ ਵੀ ਇਹ ਗੱਲ ਨਾ, ਜਿੰਨੀ ਭੈਣ ਭਰਾ ਨੇ ਹੱਥ ਪਾਉਣਾ ਵਾ, ਇਹ ਗਾਂ ਕੋਈ ਦੋ ਚਾਰ ਸੂਏ ਪੀਵੇ, ਇਹਦੀ ਕੋਈ ਬਰੀਡ ਵਾਲੀ ਆ, ਕੱਟੇ ਕੱਟੀਆਂ ਜਿਹੜੀ ਬਹੁਤ ਵਧੀਆ ਪਾਉਣੇ ਆ।
ਜੁਗਨੂ ਆ ਭਾਊ ਜੀ, ਜੁਗਨੂ।
ਇਹਦਾ ਭਰਾ ਇੱਕ ਮਾਲੀ ਵੀ ਆਪਣੇ ਕੋਲ ਆ।
ਮਾਲੀ ਆਪਾਂ ਕੱਲੇ ਦੀ ਪਾਵਾਂਗੇ ਵੀਡੀਓ, ਗਾਂ ਬਾਤਾਂ ਵੀ ਗਾਂ ਬਾਤਾਂ ਆ ਭਾਊ ਜੀ। ਇੱਥੇ ਰੱਖ,
ਜੇ ਮਾਵਾਂ ਪੁੱਤ ਭੁੱਲ ਗਈਆਂ ਫਿਰ ਤੇ ਗੱਲ ਗਈ,
ਗੱਲ ਗਈ। ਬਿਲਕੁਲ ਬਿਲਕੁਲ।
ਉਹ ਭੁੱਲ ਜਾਂਦੀਆਂ। ਇੱਕ ਮੈਂ ਵੀਡੀਓ ਵੇਖੀ ਸੀ, ਜਿਹੜਾ ਉਹ ਆਂਹਦੇ ਹੁੰਦੇ ਆ ਕੁੜੀ ਆ ਵੀ ਇਸ਼ਕ ਕੀ ਮੇਰੇ ਵਰਗੀ ਡੁੱਬ ਗਈ, ਜਿਹਨੇ 12 ਸਾਲ 13 ਸਾਲਾਂ 15 ਸਾਲਾਂ ਦਾ ਪੁੱਤ ਮਾਰਤਾ ਵਾ।
ਆ ਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਗਿੱਲ ਸਵਾਗਤ ਕਰਦਾ ਤੁਹਾਡਾ ਭਾਊ ਅਨੋਖ ਸਿੰਘ ਫਾਰਮ ਤੇ।
ਹੈਂ।
ਅੱਜ ਆਪਾਂ ਫਾਰਮ ਤੇ ਕੋਈ ਤਿੰਨ ਨਗ ਵਿਖਾਵਾਂਗੇ ਤੇ ਭਾਊ ਹੋਣਾਂ ਤੋਂ ਲਵਾਂਗੇ ਉਹਨਾਂ ਦੀ ਡਿਟੇਲ। ਦੋ ਸੂਈਆਂ ਸਵਾਈਆਂ ਵਾਂ ਤੇ ਇੱਕ ਆ ਗੱਭਣ ਝੋਟੀ। ਬਹੁਤ ਹੀ ਸੋਹਣੇ ਨਗੀਨੇ ਆ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ ਤੇ ਜੋ ਵੀ ਚੰਗਾ ਮਾੜਾ ਆਇਆ ਕਮੈਂਟ ਕਰਕੇ ਜਰੂਰ ਦੱਸਿਓ। ਆਸ ਕਰਦਾ ਹਾਂ ਸਾਰੇ ਤੰਦਰੁਸਤ ਹੋਣਗੇ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਤੁਹਾਡੇ ਸਾਰਿਆਂ ਦੇ ਕਮੈਂਟ ਮੈਂ ਜਰੂਰ ਪੜ੍ਹਦਾ ਹੁੰਦਾ ਆ। ਤੇ ਆਓ ਲੈਨੇ ਆ ਭਾਊ ਨਾਲ ਡਿਟੇਲ। ਸਤਿ ਸ਼੍ਰੀ ਅਕਾਲ ਭਾਊ ਜੀ,
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ। ਆਸ ਕਰਦਾ ਸਭ ਠੀਕ ਠਾਕ ਹੋਣਗੇ, ਮਹਾਰਾਜ ਕਿਰਪਾ ਕਰੇ, ਸਭ ਦੀ ਚੜ੍ਹਦੀ ਕਲਾ ਕਰੇ।
ਹੋਰ ਸਿਹਤਾਂ ਕਾਇਮ ਜੀ?
ਹਾਂ ਠੀਕ ਠਾਕ, ਮਹਾਰਾਜ ਕਿਰਪਾ ਕਰੇ, ਸਿਹਤ ਗੁਰਲਾਲ ਸਿੰਘ ਠੀਕ ਠਾਕ ਆ।
ਠੀਕ ਠਾਕ ਚਾਹੀਦੀ ਆ। ਤੇ ਆਪਾਂ ਅੱਜ ਕਿੰਨੇ ਨਗ ਵਿਖਾਉਣੇ ਭਾਊ ਜੀ?
ਆਪਾਂ ਵੀਰ ਜੀ ਨਗ ਤੇ ਆ 6-7, ਪਰ ਅੱਜ ਆਪਾਂ ਤਿੰਨ ਪਾਉਣੇ ਆ। ਜਿਆਦੇ ਪਾਇਆ ਨਾ ਡਿਟੇਲ ਫਿਰ ਵੀਡੀਓ ਲੰਮੀ ਹੋ ਜਾਂਦੀ ਆ, ਤੇ ਤਿੰਨ ਪਾਉਣੇ ਆ, ਤਿੰਨ ਆਪਾਂ ਪਰਸੋਂ ਪਾਵਾਂਗੇ।
ਠੀਕ ਆ ਜੀ, ਠੀਕ ਆ ਜੀ,
ਤੇ ਆਪਾਂ ਵੀਰਾਂ ਨੂੰ ਚਲੋ ਆਪ ਤੇ ਭੈਣ ਭਰਾਵਾਂ ਨੂੰ ਪਤਾ ਹੀ ਆ, ਪਰ ਐਡਰੈਸ ਦੱਸ ਦਈਏ, ਪਿੰਡ ਢੋਟੀਆਂ ਵਾ। ਤੇ ਜਿਹੜਾ ਕੋਈ ਆਪਣਾ ਇਧਰੋਂ ਆਉਂਦਾ ਵਾ ਮੋਗੇ ਵੱਲੋਂ, ਤੇ ਜਿਹੜਾ ਆਪਣਾ ਟੂਲ ਪਲਾਜ਼ਾ ਬਣਿਆ ਨੌਸ਼ਹਿਰੇ ਲਾਗੇ, ਇਹ ਆਪਾਂ ਨੂੰ 5 ਕਿਲੋਮੀਟਰ ਆ।
ਬਿਲਕੁਲ
ਜਿਹੜਾ ਇੱਧਰ ਜਲੰਧਰ ਸਾਈਡ ਤੋਂ ਵੀ ਆਉਂਦਾ ਵਾ, ਤੇ ਇਹ ਆਪਾਂ ਨੂੰ ਖਡੂਰ ਸਾਹਿਬ ਗੋਇੰਦਵਾਲ ਇਹ 13-14 ਕਿਲੋਮੀਟਰ ਆ।
ਠੀਕ ਆ ਭਾਊ ਜੀ,
ਤੇ ਬਾਕੀ ਕੀ ਨਾਮ ਆ, ਸਾਰੇ ਭੈਣ ਭਰਾ ਮਤਲਬ ਜਾਣਦੇ ਹੀ ਆ। ਤੇ ਚਲੋ ਦੂਰ ਨੇੜੇ ਵਾਲਿਆਂ ਨੂੰ ਐਡਰੈਸ ਦਿੱਤਾ ਹੋਵੇ, ਚਲੋ ਇੰਨਾ ਬੰਦਾ ਸੌਖਾ ਆ ਜਾਂਦਾ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸੌਖਾ ਆ ਜਾਂਦਾ, ਸੌਖਾ ਆ ਜਾਂਦਾ,
ਤੇ ਬਾਕੀ ਨੰਬਰ ਚੱਲਣ ਡਿਆ ਵਾ, ਕੋਈ ਵੀ ਭੈਣ ਭਰਾ ਜਿਹੜਾ ਵਾ ਦੂਰ ਨੇੜੇ ਦਾ, ਉਹ ਸਾਈ ਪਾ ਕੇ ਤੁਰੇ, ਲਾਗੇ ਵਾਲਾ ਤੇ ਭਾਵੇਂ ਉੱਧਰ ਹੀ ਆ ਜੇ। ਕਈ ਨਾ ਭੈਣ ਭਰਾ ਨਾ ਜਿਹੜੇ ਆ ਪਹੂ ਲਾਗੇ ਵਾਲਾ ਛੇਤੀ ਬੋਝ ਲੈਂਦਾ ਵਾ, ਤੇ ਦੂਰ ਵਾਲਾ ਬੱਸਾਂ ਰਾਹੀਂ ਜਾਂ ਉਤਰਾ ਆਪਦੇ ਸੰਦ ਤੇ ਆਉਂਦਾ ਵਾ, ਤੇ ਉਹ ਸਾਈ ਤੋਂ ਬਿਨਾਂ ਬੰਦਾ ਤੰਗ ਹੁੰਦਾ ਵਾ।
ਤੰਗ ਹੁੰਦਾ। ਮੱਝ ਨਾ ਪਾਸ ਹੋ ਗਈ ਤੇ ਆਪਾਂ ਸਾਈ ਮੋੜਾਂਗੇ, ਜੋ ਦੱਸਾਂਗੇ ਨਾ ਨਿਕਲੂਗਾ ਤੇ।
ਤੇ ਇਹ ਗੱਲ ਯਾਨੀ ਕਿ ਜੇ ਕੋਈ ਫਾਲਟ ਆ ਗੁਰਲਾਲ ਸਿੰਘ, ਆਪਾਂ ਉਹ ਪਹਿਲਾਂ ਦੱਸਣਾ ਵਾ।
ਬਿਲਕੁਲ
ਕਿਉਂ ਆਪਾਂ ਹੀ ਕਿਤੋਂ ਪਹੂ ਡੰਗਰ ਲਿਆ ਹੋਵੇ ਤੇ ਜੋ ਦੱਸੀਏ ਨਾ ਨਿਕਲੇ ਉਹ, ਤੇ ਤੰਗ ਹੁੰਦਾ ਬੰਦਾ, ਖਰਾਬ ਹੁੰਦਾ। ਪਰ ਦੱਸਣਾ ਉਹ ਆ ਜੋ ਹੈਗਾ ਵਾ।
ਠੀਕ ਆ ਭਾਊ ਜੀ, ਬਿਲਕੁਲ।
ਦੁੱਧ ਤੇ ਜਾਣੀ ਕਿ ਤਿੰਨ ਪਾ ਘੱਟ ਦੱਸਣਾ ਵਾ।
ਬਿਲਕੁਲ, ਅੱਗੇ ਚਵਾਇਆ ਵੀਡੀਓ ਪਾਈ ਆ, ਜੋ ਦੱਸਿਆ ਕਿਲੋ ਵੱਧ ਚਵਾਇਆ, ਅੰਕਲ ਖੁਸ਼ ਹੋ ਗਿਆ।
ਹਾਂ, ਕੱਲ ਆਪਾਂ ਹੁਣ ਕੀ ਨਾਮ ਉਹਦੀਆਂ ਵੇਲਾ ਚਾਰ ਚਵਾਈਆਂ ਉਤਰਾ ਉਹਨਾਂ ਕੀਤੀਆਂ ਵਾ ਤੇ ਪੰਜਵੀਂ ਚਵਾਈ ਆਣ ਕੇ ਕੀਤੀ ਆ, ਤੇ ਆਪਾਂ 12 ਕਿਲੋ ਦੱਸਿਆ ਸੀ, ਦੁੱਧ 13 13.5 ਕਿਲੋ ਸੀ।
ਬਿਲਕੁਲ ਬਿਲਕੁਲ।
ਤੇ ਆਂਦੇ ਹੁੰਦੇ ਮਤਲਬ ਉਹ ਵੀ ਵਿਚਾਰਾ ਆਂਦਾ ਪਹਿਲੇ ਵਪਾਰੀ ਵੇਖਿਆ, ਜੇ ਦੁੱਧ 12 ਦੱਸਿਆ ਤੇ ਦੁੱਧ 13 ਨਿਕਲਿਆ।
ਮੈਂ ਤੁਹਾਨੂੰ ਦੱਸਣ ਡਿਆ, ਇੱਥੇ ਭੈਣ ਭਰਾ ਆਉਂਦੇ ਆ, ਵੀਡੀਓ ਕਾਲ ਤੇ ਸਾਰੇ ਕਹਿ ਦਿੰਦੇ ਦੋ ਟਾਈਮ ਚਵਾਵਾਂਗੇ, ਬਾਅਦ ਚ ਜਦੋਂ ਫੋਨ ਤੇ ਦੋ ਟਾਈਮ ਕੋਈ ਅਗਲਾ ਕਹਿੰਦਾ ਤੇ ਫਿਰ ਕਹਿੰਦੇ ਨਹੀਂ ਸਾਡਾ ਆਨਲਾਈਨ ਮਾਲ ਜਾਂਦਾ ਹੈ।
ਇਹ ਨਹੀਂ ਆਉਂਦੇ ਨੂੰ ਆਖਣਾ ਵੀਰ ਜੀ ਇਹ ਕੱਟੇ ਦਾ ਰੱਸਾ ਟੁੱਟ ਗਿਆ ਵਾ, ਖੁੱਲ ਗਿਆ, ਫਲਾਣ ਢੀਂਗ। ਵੀਰ ਜੀ ਇਹੋ ਜਿਹੀਆਂ ਗੱਲਾਂ ਨਹੀਂ ਆ, ਆਪਾਂ ਚਵਾ ਚਵਾ ਕੇ ਤੋਰਨ ਵਾਲੇ ਬੰਦੇ ਆ। ਬਾਕੀ ਕੋਈ ਆਨਲਾਈਨ ਵੀ ਖੜਦਾ ਵਾ, ਆਪਣੀ ਫੁੱਲ ਗਰੰਟੀ ਆ। ਜੇ ਕੋਈ ਗੱਭਣ ਖੜੂਗਾ ਉਹਦੀ ਪਿੱਛੇ ਦੀ ਗਰੰਟੀ 8-7 ਦਿਨਾਂ ਦੀ ਵੀਰ ਦੇਵਾਂਗੇ।
ਤੇ ਪਾ ਲਈਏ ਪਟਾਕੇ ਭਾਊ ਜੀ ਫਿਰ।
ਪਾ ਦਈਏ ਪਟਾਕੇ।
ਚਲੋ ਜੀ, ਆਹ ਨਗੀਨਾ ਨੀਲੀ ਰਾਵੀ ਦਾ ਪਿਓਰ।
ਇਹ ਵੀਰ ਜੀ ਕੋਈ ਮਤਲਬ 2 ਮਹੀਨਿਆਂ ਤੋਂ ਜਾਂ 5 ਦਿਨ ਉਧਰ ਤੇ ਜਾਂ 5-7 ਦਿਨ ਉਧਰ ਖੜਦੀ ਆ, ਹੈ ਕਿ ਨਹੀਂ ਗੱਲ?
ਠੀਕ ਆ ਭਾਊ ਜੀ।
ਇਹ ਦੋ ਤੋਂ ਕੋਈ 5-7 ਦਿਨ ਉਧਰ ਜਾਂ ਉਧਰ ਆ। ਤੇ ਇਹਦੇ ਤੇ ਕੋਈ ਆਂਦੇ ਹੁੰਦੇ ਆ, ਮਤਲਬ ਆਂਦੇ ਹੁੰਦੇ ਵੇਖਾਂ ਦੇ ਕੀ ਸ਼ੈ ਲੱਗਾ, ਤੇ ਆਂਦੇ ਹੁੰਦੇ ਚਾਰੇ ਜਰਾਬਾਂ ਚੜੀਆਂ ਵਾ।
ਅਮਲ ਚੱਡੀ ਪੋਟਾਈ ਆ। ਬਿਲਕੁਲ ਬਿਲਕੁਲ, ਗਾਂ ਬਾਤਾਂ। ਲੈ ਆਓ ਭਾਊ ਜੀ, ਲੈ ਆਓ। ਸਿੰਗੀ ਸੁੰਗੀ ਬਹੁਤ ਸੋਹਣੀ, ਬਾਕੀ ਕੱਦ ਕਾਠ ਚੰਗਾ ਆ, ਲੱਠੀ ਝੋਟੀ ਆ, ਮੂੰਹ ਚਾਰ ਦੰਦ।
ਬਾਕੀ ਗੱਲਾਂ ਤੇ ਹੋਰ ਵੀ ਕਰਨੀਆਂ, ਚਲੋ ਇੱਕ ਅੱਧੀ ਮੱਝ ਦਾ ਹੁਣ ਵਿਖਾ ਕੇ ਫੇਰ ਕਰਦੇ ਆ।
ਲੈ ਭਾਊ, ਇਹ ਸਵਾਦ ਲਿਆਂਤਾ ਹੀ ਅੱਜ ਤੇ ਭੈਣ ਭਰਾ ਖੁਸ਼ ਹੋ ਜਾਣਗੇ।
ਲੈਣ ਪਿਆ। ਹਾਂ, ਇਹਦੇ ਕਰਮਾਂ ਵਾਲਾ ਘਰ ਵੀ ਠੀਕ ਜਾਣੀ ਆ ਸਾਹਿਬ।
ਮੈਂ ਨਾ ਵੇਖੋ ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ, ਬਹੁਤ ਸੋਹਣੀ। ਬਾਕੀ ਐ ਵੰਡ ਤੇ ਥਣ ਲੱਗੇ ਆ, ਚਾਰ ਥਾਣਾ, ਕੋਈ ਇਹ ਨਹੀਂ ਮੌਕਾ ਮਾਕਾ ਲੱਗਾ ਹੋਵੇ। ਤੇ ਬਾਕੀ ਬਹਿਣੀ ਬਾਈ ਦੇ ਚੱਡੇ ਤੇ ਵੀ ਡੱਬ ਹੈਗਾ ਵਾ।
ਗਰਲਾਲ ਸਿੰਘ ਵੇਖ, ਅੱਖ ਵੇਖ ਜਗਦੀ ਅੱਖ, ਸਿੰਗ ਵੇਖ ਕਿਤੇ ਸਿੰਗ ਨੂੰ ਇਹ ਨਹੀਂ ਕਿਤੇ ਰੇਗਮਾਲ ਫਿਰਿਆ ਵਾ ਜਾਂ ਕਿਸ ਤਰ੍ਹਾਂ, ਇਹ ਰੀਜਨਲ ਆ, ਰੀਜਨਲ।
ਮੈਂ ਨਾ ਗਾਂ ਬਾਤਾਂ ਭਾਊ ਜੀ, ਮੈਂ ਬਿਲਕੁਲ ਭਾਊ ਜੀ ਬਿਲਕੁਲ।
ਬਾਕੀ ਕੀ ਨਾ ਵਾ, ਪਹਿਲੇ ਸੂਏ ਕੱਦ ਕਿੰਨਾ ਕਰ ਗਈ ਆ।
ਹਾਂ ਚੰਗਾ ਕੱਦ, ਪੂਰਾ ਵੱਡਾ ਕੱਦ ਆ, ਮੈਂ ਭੈਣ ਭਰਾਵਾਂ ਨੋਟ ਕਰਾ ਦਾਂ।
ਆਪਾਂ ਮੱਝਾਂ ਨਾਲੋਂ ਜਾਣੀ ਕਿ ਮੱਝਾਂ ਕੱਦ ਵੱਡਾ ਮੱਝਾਂ ਨਾਲੋਂ, ਹਾਂ ਮੱਝਾਂ ਨਾਲੋਂ ਨਾ।
ਬਿਲਕੁਲ ਭਾਊ ਜੀ ਬਿਲਕੁਲ।
ਤੇ ਵੇਖ
ਜੀ ਕਰਦਾ ਇਹਦੀ ਬੂਥੀ ਵੇਖੀ ਜਾਵਾਂ।
ਕਮਾਲ ਦੀ ਗੱਲ ਕਿ ਨਹੀਂ ਗੁਰੂਆ, ਵੇਖ ਸਿੰਘ ਹੈ ਇਹ ਕਰਦੀ ਕਿ ਨਹੀਂ, ਹਨੇਰੇ ਹਨੇਰੇ ਚਾਨਣ ਕਰੂ ਕਿ ਨਹੀਂ?
ਆ ਕਰੋ ਚੈੱਕ, ਐ ਇੱਕੋ ਜਿੱਕਾ ਸਿੰਘ। ਮੈਂ ਨਾ ਜੁਗਨੂ ਆ ਤੇ
ਮੈਂ ਤੇ ਇਹ ਗੱਲ ਨਾ, ਜਿੰਨੀ ਭੈਣ ਭਰਾ ਨੇ ਹੱਥ ਪਾਉਣਾ ਵਾ, ਇਹ ਗਾਂ ਕੋਈ 2-4 ਸੂਏ ਪੀਵੇ, ਇਹਦੀ ਕੋਈ ਬਰੀਡ ਵਾਲੀ ਆ, ਕੱਟੇ ਕੱਟੀਆਂ ਜਿਹੜੀ ਇਹ ਬਹੁਤ ਵਧੀਆ ਪਾਉਣੇ ਆ।
ਜੁਗਨੂ ਆ ਭਾਊ ਜੀ, ਜੁਗਨੂ।
ਇਹਦਾ ਭਰਾ ਕਿ ਮਾਲੀ ਵੀ ਆਪਣੇ ਕੋਲ ਆ।
ਮਾਲੀ ਆਪਾਂ ਕੱਲੇ ਦੀ ਪਾਵਾਂਗੇ ਵੀਡੀਓ, ਗਾਂ ਬਾਤਾਂ ਵੀ, ਗਾਂ ਬਾਤਾਂ ਭਾਊ ਜੀ।
ਇਹ ਆਖੂ ਜਿਹੜਾ ਇਹੋ ਜਿਹੀਆਂ ਚੀਜ਼ਾਂ ਗੁਰਲਾਲ ਸਿੰਘ ਪੈਸੇ ਨਾਲ ਨਹੀਂ ਲੱਭਦੀਆਂ।
ਖੁਸ਼ ਕਰਤਾ ਜੇ। ਬਾਕੀ ਬਹਿਣੀ ਬਾਈ ਚੱਡੇ ਦੇ ਵੀ ਨਿਸ਼ਾਨ ਹੈਗਾ ਅੰਦਰ ਬਾਹਰ, ਕੋਈ ਭੈਣ ਭਰਾ ਆਊਗਾ ਉਹ ਦੇਖ ਹੀ ਪੈਣਾ ਤੁਹਾਨੂੰ।
ਉਹ ਤੇ ਦੱਸਿਆ ਇਹੋ ਜਿਹੀਆਂ ਚੀਜ਼ਾਂ ਦੇ ਪੈਸੇ ਨਾਲ ਨਹੀਂ ਲੱਭਦੀਆਂ।
ਆ ਤੁਸੀਂ ਥਣ ਚੈੱਕ ਕਰ ਸਕਦੇ ਜੀ, ਐ ਵੰਡ ਤੇ ਥਣ ਲੱਗੇ ਭਾਊ, ਗਾਂ ਬਾਤਾਂ ਭਾਊ।
ਤੂੰ ਸੋਚ ਇੰਨਾ ਸੂ ਕੇ ਥਣ ਨਹੀਂ ਪਹੂ ਕੱਢਦਾ ਜਿੰਨਾ ਹੁਣੇ ਆ, ਹੈ ਇੰਨਾ ਸੂ ਕੇ ਪਹੂ ਨਹੀਂ ਕੱਢਦਾ।
ਨਹੀਂ ਕੱਢਦਾ ਭਾਊ ਜੀ, ਨਹੀਂ ਕੱਢਦਾ।
ਚਾਰੇ ਖੁਰ ਜਿਹੜੇ ਚਾਰੇ ਜਰਾਬਾਂ ਚੜੀਆਂ ਵਾ।
ਜੀ ਕਰਦਾ ਨਿਹਾਰੀ ਜਾਈਏ ਭਾਊ ਜੀ, ਐਡਾ ਸੋਹਣਾ ਪੀਸ ਆ, ਜੀ ਕਰਦਾ ਮਤਲਬ ਮੰਜਾ ਡਾ ਕੇ ਤੇ ਇੱਥੇ ਹਵੇਲੀ 'ਚ ਬੈਠੇ ਰਵੇ ਬੰਦਾ, ਜਿਉਂਦੀ ਰਵੇ ਕਰਮਾਂ ਵਾਲੀ।
ਵੇ ਵੇ ਵਿਖਾਉਂਦੀ ਕਿ ਨਹੀਂ ਬੁੱਗਾ?
ਬੁੱਗਾ ਵਿਖਾਉਂਦੀ ਆ ਤੇ
ਇੱਕ ਬੂਥਾ ਹੁੰਦਾ, ਇੱਕ ਬੁੱਗਾ ਹੁੰਦਾ ਵਾ।
ਬਹੁਤ ਹੁਸਨ ਦਿੱਤਾ ਰੱਬ ਨੇ, ਹੁਸਨ ਦੇ ਨਾਲ ਨਾਲ ਕਰਤੂਤ ਵੀ ਆ ਝੋਟੀ ਦੇ ਵਿੱਚ।
ਉਹ ਤੇ ਸੱਚੀ ਗੱਲ ਆ।
ਇਹ ਨਹੀਂ ਕੱਲਾ ਹੁਸਨ ਹੁਸਨ ਹੀ ਆ, ਕਰਤੂਤ ਵੀ ਆ। ਤੇ ਇਹਦਾ ਆਪਾਂ ਮੁੱਲ ਫੋਨ ਤੇ ਹੀ ਕਰੀਏ ਭਾਊ ਜੀ?
ਪਾ ਦਈਏ ਪਟਾਕੇ, ਪਾ ਦਈਏ।
ਪਾ ਦਈਏ ਪਟਾਕੇ, ਚਲੋ ਪਾਓ ਫਿਰ, ਲਾਓ ਫਿਰ, ਲਾਓ ਫਿਰ ਪਟਾਕੇ ਨੂੰ ਅੱਗ ਲਾਓ।
ਮੈਂ ਹੈ ਕਿ ਨਹੀਂ ਗੱਲ? ਕੀ ਨਾ ਵਾ ਇਹ ਭਾਵੇਂ ਇਹਦਾ ਆਂਹਦੇ ਹੁੰਦੇ ਆ ਮਤਲਬ 1 ਲੱਖ 10 ਮੰਗੀਏ, 15 ਮੰਗੀਏ, ਇਹ ਕੀ ਨਾ 95 ਤੇ ਛੋੜ ਛੱਪਾ ਕਰਾਂਗੇ।
ਲਓ ਮਿੱਤਰੋ, 95,000 ਚੋਂ ਛੋੜ ਛੱਪਾ ਦੇ ਸੱਜਣੋ। ਬਹੁਤ ਸੋਹਣੀ ਝੋਟੀ, ਬਹੁਤ ਸੋਹਣੀ ਝੋਟੀ ਆ।
ਸਿਰਾ ਹੀ ਆ ਤੇ ਕੋਈ ਨਹੀਂ, ਸਾਨੂੰ ਜੇ ਲੈਣ ਤੇ ਆ ਥੋੜਾ ਬਹੁਤਾ ਛੋੜ ਛੱਪਾ ਕਰਕੇ ਘਲਾਵਾਂਗੇ।
ਸਿਰਾਗਾਂ ਬਾਤਾਂ, ਮਤਲਬ ਤਾਰੀਫ ਕੀ ਕਰਨੀ, ਇਹੋ ਜਿਹੇ ਡੰਗਰ ਕਰਕੇ ਘਲਾਵਾਂਗੇ।
ਪਰ ਆਂਹਦੇ ਹੁੰਦੇ ਆ ਇਹ ਕੀ ਨਾ ਜਿਹੜਾ 2 ਮਹੀਨੇ ਸਾਂਭ ਲੂ ਵੀਰ ਜੀ, ਰਾਮ ਨਾਲ ਦੇ ਹੁੰਦੇ ਆ ਕੁੜੀ ਹੋਈ 140 145, ਮਲੇ ਇੱਥੇ ਰਾਮ ਨਾਲ ਵੇਖੀ ਆ ਮੱਝ।
ਭਾਊ ਜੀ, ਇਹੋ ਜਿਹਾ ਕਿਸੇ ਘਰੇ ਨਗੀਨਾ ਆਵੇ, ਅਗਲਾ ਵੇਚਦਾ ਹੀ ਨਹੀਂ ਆ,
ਆ ਪੈਸੇ ਨਾਲ ਥੋੜਾ ਲੱਭਣੀਆਂ, ਪੈਸੇ ਨਾਲ ਨਹੀਂ ਲੱਭਣੀਆਂ।
ਨਹੀਂ ਲੱਭਣੀ। ਇਹ ਜਿੱਥੋਂ ਲਿਆਂਦੀ ਆ 45-50 ਡੰਗਰਾਂ ਦਾ ਫਾਰਮ ਆ, ਝੋਟਾ ਵੀ ਕੱਟਾ ਵੀ ਉੱਥੋਂ ਆਇਆ ਤੇ ਝੋਟੀ ਵੀ ਉੱਥੋਂ ਆਈ ਆ, ਉੱਥੋਂ ਲਿਆਂਦੀ।
ਆ ਦੋਵੇਂ ਨਾਗਾ ਉੱਥੋਂ ਲਿਆਂਦੇ, ਉਹਦੀ ਵੀ ਡਿਟੇਲ ਦੇਵਾਂਗੇ
ਬਿਲਕੁਲ। ਬਾਕੀ ਉਹ ਝੋਟਾ ਦੇ ਮਤਲਬ ਜਿੱਥੋਂ ਉਹ ਵੀਰ ਨੇ ਗਾਂਵ ਲਿਆਂਦਾ, ਉਹ ਤੇ ਕਰਮਾਂ ਵਾਲਾ ਘਰ, ਦੱਸਾਂਗੇ ਪੂਰੀ ਵੀਡੀਓ ਚ, ਇੱਕ ਚੇਚਾ ਪੂਰੀ ਬਣਾਵਾਂਗੇ ਵੀਡੀਓ।
ਪੂਰਾ ਦੱਸਾਂਗੇ ਕੀ ਆਇਆ ਵਾ।
ਤੇ ਆਹ ਆਪਾਂ ਹੁਣ ਦੂਜਾ ਨਗ ਵਿਖਾ ਦਈਏ ਭਾਊ ਜੀ।
ਆ ਜਿਹੜੀ ਆ ਗੁਰਲਾਲ ਸਿਆਂ, ਇਹ ਕੀ ਨਾ ਵਾ ਮਤਲਬ ਇਹਨੂੰ ਜਾਣੀ ਕਿ ਅੱਜ ਤੀਜਾ ਦਿਨ ਹੋਇਆ, ਚੌਥਾ ਨਹੀਂ ਤੀਜਾ ਦਿਨ ਆ।
ਤੀਜਾ ਦਿਨ, ਗਿੱਲਾ ਨਾੜੂ ਜੇ।
ਕੱਟੇ ਦਾ ਕੱਦ ਵੇਖ, ਬੋਲਾ ਅਜੇ ਵੀ 3 ਦਿਨ ਜਿਹੜਾ ਵੀ ਕੋਈ ਭੈਣ ਭਰਾ ਉਹ ਇੱਥੇ ਮਲਤੱਤਾ ਕਰਕੇ ਖਵਾ ਕੇ ਘਲਾਵਾਂਗੇ। ਇਹ ਕੋਤਰਾ ਨਹੀਂ, ਕਹਿਣ ਦੀਆਂ ਗੱਲਾਂ ਨਹੀਂ, ਜਾਣੀ ਕਿ ਇਹਦੇ ਥੱਲੇ ਇਸ ਵੇਲੇ 10 ਕਿਲੋ ਦੁੱਧ ਜਿਹੜਾ ਤੋਲਮਾ ਵਾ, 10 ਲੀਟਰ।
ਬਿਲਕੁਲ ਬਿਲਕੁਲ। ਆ ਬਾਕੀ ਤੋਲਮਾ 10 ਕਿਲੋ ਬਾਹਰ ਹੋਊਗਾ ਭਾਊ, ਬਾਹਰ ਹੋਊਗਾ, ਮੈਂ ਚਾਹੁੰਦਾ ਬਾਹਰ ਹੋਊਗਾ।
ਮੈਂ ਪਤਾ ਗੱਲ ਕੀ ਆ, ਆਪਾਂ 3 ਪਾ ਕਿਲੋ ਘੱਟ ਦੱਸਣਾ ਵਾ,
ਬਾਕੀ ਭਾਊ ਜੀ ਆਪਾਂ ਇਹੋ ਬੇਨਤੀ ਕਰਦੇ ਹਾਂ, ਜਿਹੜਾ ਕੋਈ ਕਵੇ ਨਾ ਇਹ ਕੋਈ 10 11 ਤੇ ਰੁਕਣ ਵਾਲੀ ਆ, 10 ਤੇ ਬਾਹਰ ਚਲ ਗਈ ਆ, ਇਹ ਕੋਈ 14 15 ਲੀਟਰ ਦੁੱਧ ਚਬਾਊਗੀ, ਹੱਥ ਮੇਰਾ ਭਰਾ ਉਹ ਪਾਵੇ।
ਜਾਣੀ ਕਿ ਜਿਹੜਾ ਤੇ ਕੋਈ ਇਹਦਾ 15-16 ਲੀਟਰ ਦੁੱਧ ਕਰਾ ਸਕਦਾ ਉਹਨੂੰ ਖੜਨ ਦਾ ਫਾਇਦਾ, ਬਾਕੀ ਦੂਜੇ ਨੂੰ ਹੱਥ ਪਾਉਣ ਦੀ ਕੋਈ ਲੋੜ ਨਹੀਂ ਮੇਰਾ ਵੀਰ।
ਐ ਵੰਡ ਵਿਰਲ ਬਹੁਤ ਸੋਹਣੀ।
ਜੇ ਤੇ ਵੇਗੀ ਠੀਕ ਹੈ, ਜੇ ਆਪਣੇ ਕੋਲ ਹਫਤਾ ਰਹਿ ਜਾਂਦੀ ਆ ਫੇਰ ਇਹਦੇ ਆਪਾਂ ਲੀਟਰ ਮਰਾ ਕੇ 15-16 ਫੇਰ ਦੇਵਾਂਗੇ।
ਬਿਲਕੁਲ। ਬਾਕੀ ਭੈਣ ਭਰਾ ਫੋਨ ਕਰਕੇ ਪੁੱਛਦੇ ਹੁੰਦੇ ਆ ਕਿ ਇਹਦੀ ਬਾਡੀ weight ਪੂਰਾ ਹੈਵੀ ਆ।
ਗੁਰਲਾਲ ਮੈਂ ਆਪ ਇੰਨੀ ਗੱਲ ਕਹਿਣਾ ਨਾ, ਕਈ ਭੈਣ ਭਰਾ ਰਾਤ ਦੀ ਸੂਈ ਤੇ ਥਾਪੀ ਮਾਰ ਕੇ ਆਖਦੇ 12 ਕਿਲੋ ਬੋਲਾ, ਇੱਥੇ ਤੀਜੇ ਦਿਨ ਦਾ 10 ਲੀਟਰ ਮਰਾ ਕੇ ਘਲਾਵਾਂਗੇ ਵੀਰ, ਤੀਜੇ ਦਿਨ ਦੀ ਸੂਈ ਦਾ।
ਮੈਂ ਨਾ ਥਾਪੀ ਮਾਰੀ ਆ ਇਹ ਤੇ ਤਾਂ ਹੀ ਮਾਰੀ ਆ, ਇਹ ਤੇ ਹੈਗਾ ਆ।
ਹਾਂ, ਇਹ 10 ਲੀਟਰ ਬਣਾ ਕੇ ਘਲਾਵਾਂਗੇ।
ਬਿਲਕੁਲ ਬਿਲਕੁਲ। ਖੋਲੋ ਭਾਊ ਜੀ, ਵਿਖਾ ਦਈਏ ਆਪਾਂ, ਤੋਰਾ ਤਾਰਾ ਵਿਖਾ ਦਈਏ ਇੱਕ ਨਹੀਂ।
ਨਹੀਂ ਤੇ ਆਂਦੇ ਕੋਈ 5 4 5 4 ਹੁੰਦਾ, 7 8 7 ਹੁੰਦਾ, 10 ਦਿਨ ਕਰਮ ਵਾਲੀ ਦੁੱਧ।
ਹਾਂ, ਬਾਕੀ ਆਪਾਂ ਸੂਇਆਂ ਦੀ ਜਿੱਦ ਕਰਦੇ ਨਹੀਂ ਆ, ਆਪਾਂ ਅੱਗੋਂ ਲੈ ਕੇ ਆਂਦੀਆਂ, ਸਾਨੂੰ ਪੁੱਗਦੀ ਹੀ ਆਪਾਂ ਲੈ ਆਂਦੀ, ਠੀਕ ਆ।
ਹਾਂ,
ਕੋਈ ਸਮਝ ਕਰੇ ਆਪਣੀ। ਤੀਜੇ ਸੂਏ ਸਾਨੂੰ ਜਾਪਦੀ ਐ ਕਿ ਸੂਈ ਆ,
ਸੂਈਆਂ ਦੀ ਆਪਦੀ ਸਮਝ ਲਾਓ ਮੇਰਾ ਵੀਰ।
ਮਤਲਬ ਦੁੱਧ ਵਾਲੀਆਂ ਦੇ ਭਾਵੇਂ ਦੋ ਕੋਈ ਚੰਗੀਆਂ ਮੱਝਾਂ ਇਹਦੇ ਨਾਲ ਚੋਲੇ ਕੋਈ ਕਰਮਾਂ ਵਾਲਾ ਤੇ।
ਇਹ ਆਪਣੇ ਕੋਲ ਰਹਿ ਗਿਆ ਹੋਇਆ।
ਬਾਕੀ ਭਾਊ ਜੀ ਚੱਡੇ ਚੱਡੇ ਚੁੱਡੇ ਦੇ ਵੀ ਨਿਸ਼ਾਨ ਆ, ਕਰਮ ਵਾਲੀ ਚੰਗੀ ਬਰੀਡ ਚ ਵੀ ਆਉਂਦੀ ਆ।
ਜੇ ਤੇ ਅੱਜ ਦੀ ਵਾਰ ਨੂੰ ਇਹਦਾ ਪੈਸਿਆਂ ਦਾ ਚੈਲੰਜ ਕਰਾਂਗੇ।
ਪੱਕੀ ਗੱਲ ਆ, ਪੱਕੀ ਗੱਲ ਆ।
ਹਾਂ, ਇਹ ਪੈਸਿਆਂ ਦਾ ਚੈਲੰਜ ਕਰਾਂਗੇ ਦਾ ਉਤਰਾ ਨਹੀਂ ਮਤਲਬ।
ਗਾਂ ਬਾਤਾਂ ਭਾਊ ਜੀ, ਗਾਂ ਬਾਤਾਂ।
ਹਾਂ, ਅੱਛਾ, ਇਹ ਪੈਨਾਂ ਤੋਂ ਆਉਂਦੀ ਕਿ ਨਹੀਂ?
ਵਾਹ ਓਏ ਵਾਹ,
ਇਹਨੂੰ ਆਂਦੇ 10 11 ਕਿਲੋ ਬੋਲਾ ਲਈ ਫਿਰਦੀ ਤੀਜੇ ਦਿਨ ਦੀ।
ਬਿਲਕੁਲ ਭਾਊ ਜੀ, ਜਿਉਂਦੀ ਰਵੇ ਕਰਮ ਵਾਲੀ।
ਗੱਲ ਕਰੀ ਜੇ ਤੇ ਇਹਨੂੰ ਸਾਈ ਸੇਵਾ ਵਾਲਾ ਚੱਕਰ ਪਿਆ ਗੁਰਲਾਲ, ਜੇ 15 ਲੀਟਰ 14 ਦਾ ਮਰਾ ਤੇ ਉਹ ਮੱਝ ਰੱਖਣ ਦਾ ਫਾਇਦਾ ਕੋਈ ਨਹੀਂ ਏਦਾਂ ਵੀ।
ਬਾਕੀ ਭਾਊ ਜੀ ਸੂ ਕੇ ਵੀ ਰਾਜੀ ਰਹੀ ਆ, ਕੋਈ ਬਾਈ ਸ਼ਾਈ ਨਹੀਂ, ਸਾਫ ਲੇਵਾ, ਵੰਡ ਤੁਹਾਡੇ ਸਾਹਮਣੇ ਆ।
ਹਾਂ, ਬਾਕੀ ਜਿਹੜਾ ਉਹ ਧੱਕਾ ਕਰਕੇ ਬੋਲਾ ਬਣਾ ਕੇ ਖਵਾ ਕੇ ਘਲਾਵਾਂਗੇ ਵੀਰ।
ਬਿਲਕੁਲ ਭਾਊ ਜੀ, ਬਿਲਕੁਲ ਬਿਲਕੁਲ।
ਹਾਂ, ਆ ਵੀ ਫੇਰ ਨਾੜੂ ਵਿਖਾ ਦਈਏ, ਇਹ ਵੀ ਭਲਕ ਨੂੰ ਕਿਸੇ ਟੁੱਟ ਜਾਂਦਾ ਵਾ।
ਗਿੱਲਾ ਨਾੜੂ, ਗਿੱਲਾ ਨਾੜੂ।
ਆ ਨਾੜੂ ਵੇਖ ਲਓ ਵੀਰ ਓਏ।
ਹਾਂਜੀ,
ਹਾਂ,
ਤੇ ਕੀ ਡਿਮਾਂਡ ਆ ਭਾਊ ਜੀ ਫਿਰ?
ਧਾਰਾ ਨਾ ਮਾਰ ਕੇ ਵਿਖਾ ਦਈਏ।
ਧਾਰਾ ਮਾਰ ਕੇ ਵਿਖਾ ਦੀ।
ਹੈਗੀ ਨੀ ਗੱਲ, 2 ਮਿੰਟ ਲੱਗਣੇ ਆ।
ਬਿਲਕੁਲ
ਕਈ ਕੀ ਆ ਭੈਣ ਭਰਾ ਕੋਈ ਆ ਹੁੰਦੇ ਆ, ਬੈਠਾ ਵੀ ਮੰਗਾ ਸਕਦਾ, ਦੁੱਧ ਦੀ ਆਪਣੀ ਗਰੰਟੀ ਆ।
ਬਿਲਕੁਲ।
ਵੀਡੀਓ ਕਾਲ ਦੋਵੇਂ ਡੰਗ ਚਵਾਵੇ, ਜਿਸ ਤਰ੍ਹਾਂ ਮਰਜ਼ੀ ਇੱਕ ਡੰਗ ਵੀਡੀਓ ਕਾਲ ਤੇ ਚਵਾ ਕੇ ਦੂਰ ਨੇੜੇ ਦਾ ਇੱਕ ਡੰਗ ਆਪ ਆਣ ਕੇ ਚੋਲੇ ਭਾਵੇਂ।
ਬਾਕੀ ਭਾਊ ਜੀ ਗੱਲ ਇਹ ਆ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ।
ਹਾਂ, ਉਹ ਤਾਂ ਲੱਗੂਗਾ।
ਬੱਚਾ ਇਹੀ ਹੈ ਨਾ ਇਹਦਾ?
ਇਹੋ ਇਹੋ
ਇਹੋ ਬੱਚਾ ਤੋਰ ਕੇ ਲਿਆਂਦਾ ਨਾ ਜਾਨਵਰ ਕਿਸੇ ਵੇਲੇ ਕਰ ਜਾਂਦਾ।
ਨਹੀਂ ਕਰੂ ਕਿਉਂ ਇਹਨੇ ਕਰਨਾ ਕਰਨਾ ਤੇ ਗੁਰੂਆ ਹੈ।
ਗਾਂ ਬਾਤਾਂ ਭਾਊ ਜੀ,
ਉਹ ਮਾਵਾਂ ਵੀ ਪੁੱਤ ਭੁੱਲਦੀਆਂ ਗੁਰੂਆ,
ਇੱਥੇ ਰੱਖ,
ਜੇ ਮਾਵਾਂ ਪੁੱਤ ਭੁੱਲ ਗਈਆਂ ਫਿਰ ਤੇ ਗੱਲ ਗਈ।
ਗੱਲ ਗਈ। ਬਿਲਕੁਲ ਬਿਲਕੁਲ।
ਉਹ ਭੁੱਲ ਜਾਂਦੀਆਂ। ਇੱਕ ਮੈਂ ਵੀਡੀਓ ਵੇਖੀ ਸੀ ਜਿਹੜਾ ਉਹ ਆਂਦੇ ਹੁੰਦੇ ਆ ਕੁੜੀ ਆ ਵੀ ਇਸ਼ਕ ਕੀ ਮੇਰੇ ਵਰਗੀ ਡੁੱਬ ਗਈ, ਜਿਹਨੇ 12 ਸਾਲ 13 ਸਾਲਾਂ 15 ਸਾਲਾਂ ਦਾ ਪੁੱਤ ਮਾਰਤਾ ਵਾ।
ਆ
ਹੈ ਉਹ ਮਾਵਾਂ ਵੇਖ ਓਏ, ਤੈਨੂੰ ਇੰਨਾ ਵਾਰ ਚੜਿਆ ਵਾ।
ਨਹੀਂ, ਉਹ ਮਾਵਾਂ ਕਾਹਦੀਆਂ, ਉਹ
ਹੈ ਤੈਨੂੰ ਦੱਸੀ ਗੱਲ ਕਿਹੋ ਜਿਹੀ ਮਾਂ ਗੁਰੂਆ।
ਉਹਦੇ ਮਾਂ ਦੇ ਨਾਂ ਤੇ ਕਲੰਕ ਆ ਭਾਊ ਜੀ।
ਮੇਰੇ ਭਰਾ ਤੋਂ ਵੀਡੀਓ ਵੇਖ ਕੇ ਉਹ ਜਿਹਨੇ ਵੀਡੀਓ ਵੇਖੀ ਹੋਊਗੀ ਉਹਨੇ ਰਾਤ ਰੋਟੀ ਨਹੀਂ ਖਾਧੀ ਹੋਣੀ ਗੁਰੂਆ।
ਨਹੀਂ ਖਾਧੀ ਹੋਊਗੀ,
ਇਹ ਮੈਂ ਲੱਤਾਂ ਤੋਂ ਫੜ ਛੱਡਿਆ ਤੇ ਮੇਰੇ ਆਸ਼ਕ ਨੇ ਗਲਾ ਘੁੱਟਿਆ।
ਗਲਾ ਘੁੱਟਿਆ, ਗਲਤ ਗੱਲ ਆ।
ਹੈ
ਹੱਥਾਂ ਇੱਕੋ ਨਾ ਚੁੰਗਦੇ ਭਾਊ ਜੀ,
ਕਿਹੋ ਜਿਹੀ ਮਾਂ ਉਹ ਗੁਰੂਆ।
ਗਲਤ ਗੱਲਾਂ ਆ।
ਇਹ ਜਿਹੜੇ ਅਸਲੀ ਹੁੰਦੇ ਆ ਭਾਵੇਂ ਥੋੜੇ ਥੋੜੇ ਜਾਣ, ਜਿਸ ਤਰ੍ਹਾਂ ਘੋੜੇ ਤੇ ਇਹ ਗੱਲ ਆ, ਅਸਲੀ ਮਤਲਬ ਥੋੜਾ ਬਹੁਤਾ ਹੀ ਰੱਖਣ ਵਾਸਤੇ ਤੇ ਆ, ਉਹ ਪੁੱਤ ਜਾਂਦਾ ਹੀ ਜਾਂਦਾ।
ਜਾਂਦਾ ਜਾਂਦਾ, ਬਿਲਕੁਲ ਜੀ ਬਿਲਕੁਲ
ਹਾਂ, ਹੁਣ ਬਰੀਡਾਂ ਨੂੰ ਲੋਕੀ ਪਏ ਇਹਨੂੰ 4 ਸਾਲ ਪਹਿਲਾਂ ਤੇ ਬਰੀਡਾਂ ਦਾ ਪਤਾ ਹੀ ਨਹੀਂ, ਫੋਸ ਹੀ ਢਾਈ ਜਾਈਦੇ 5-7 ਕਿਲੋ ਦੇ ਗੱਲਾਂ, ਫੋਸ ਹੀ ਢਾਈ ਜਾਣੇ 5-7 ਕਿਲੋ ਵਾਲੀ ਦੇ ਘਰੋਂ ਹੀ ਇਕੱਠਾ ਕਰਕੇ ਚੀਨੀਆਂ ਪਾ ਦੇਣੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਆ। ਕਿਸੇ ਨੇ ਮਤਲਬ ਭਾਊ ਜੀ ਕਹਿਣਾ ਨਾ, ਇਹ ਮਤਲਬ ਇੱਥੇ ਕਿਸੇ ਨੇ ਕਹਿਣਾ 15 ਲੀਟਰ ਦਿੰਦੀ ਆ ਤੇ ਮੰਨਣਾ ਨਾ,
ਬਾਕੀ ਗੱਲਾਂ ਭਾਵੇਂ ਕਿਸ ਤਰ੍ਹਾਂ ਦੀਆਂ ਪਾਕਿਸਤਾਨ ਦੇ ਨਾਲ ਅਜੇ ਵੀ ਇੰਡੀਆ ਤੋਂ ਨਹੀਂ ਮਿਲਿਆ ਗਿਆ।
ਨਹੀਂ ਮਿਲਿਆ, ਮੱਝਾਂ ਹੀ ਨਹੀਂ ਮਿਲੇਗਾ ਭਾਊ। ਚਲੋ ਬੰਦ ਉੱਪਰ ਮਾਰੀ,
ਗਾਂ ਖੇਡਾਂ ਗੁਰੂਆ ਆਂਦੇ ਦੇ ਗਾਂ ਖੇਡਾਂ ਉਹਨਾਂ ਦੀਆਂ ਤੇ ਐਵੇਂ ਆਖੀਏ ਕੁੜੀ ਹੋਵੇ ਐ ਝੱਡੇ ਗੁਰੂਆ। ਮੈਂ ਫੱਟੀ ਰਹਿੰਦਾ ਇੱਕੋ ਮਿੰਟ ਨਹੀਂ ਚੌਂਕਦਾ ਕੋਈ ਇੱਕੋ ਮਿੰਟ ਫੱਟੀ।
ਇਹਨੇ ਚੁੰਗ ਜਾਣਾ ਜੇ ਉਹਨੇ।
ਲੇੜੇ ਮਾਰੋ ਅੱਜ ਵੀ jatt।
ਥੱਲੇ ਮਾਰਨੀ ਤੇ ਨਹੀਂ ਚਾਹੀਦੀ, ਪਰ ਮੈਨੂੰ ਬਾਲਟੀ ਫੜ ਦੇ ਚਿਰ ਲੱਗ ਜਾਣਾ, ਹੁਣ ਥੱਲੇ ਹੀ ਮਾਰ ਦੇ।
ਕੋਈ ਗੱਲ ਨਹੀਂ, ਦੋ ਦੋ ਮਾਰ ਦੋ, ਕੋਈ ਗੱਲ ਨਹੀਂ।
ਓਏ ਆ ਜਾ, ਓਏ ਆ ਜਾ, ਓਏ ਆ ਜਾ, ਆ ਜਾ, ਓਏ ਆ ਜਾ, ਹੋਰ ਤੂੰ ਆ ਜਾ।
ਵੀਡੀਓ ਲੰਮੀ ਹੁੰਦੀ ਭਾਊ ਜੀ, ਵੀਡੀਓ ਲੰਮੀ ਹੁੰਦੀ ਆ।
ਲੈ ਲੈ ਮੈਂ ਨਾ ਆ
ਬਹੁਤ ਸੋਹਣੀ ਵਿਰਲ ਵੰਡ ਆ। ਬਾਕੀ ਨਿੱਠ ਕੇ ਵੀਡੀਓ ਐਂਡ ਤੱਕ ਜਰੂਰ ਵੇਖਿਓ ਸੱਜਣੋ, ਤੇ ਸ਼ੇਅਰ ਮੈਨੂੰ ਕਹਿਣ ਦੀ ਲੋੜ ਨਾ ਪਵੇ, ਹੱਕ ਸਮਝ ਕੇ ਆਪਣੀ ਹਰ ਵੀਡੀਓ ਸ਼ੇਅਰ ਕਰਿਆ ਕਰੋ।
ਆ ਪਿਛਲਿਆਂ ਦੇ ਵੱਜਣ ਲੱਗੇ ਜੋ ਕੋਈ ਭੂਰ ਛਿੱਟਾ ਤਣਾ ਤਣਾ ਹੈ।
ਸਦਕੇ ਸਦਕੇ ਜਿਉਂਦੀ ਰਵੇ ਕਰਮਾਂ ਵਾਲੀ।
ਉਹ ਤੇ ਦੱਸੀ ਗੱਲ, ਹੱਥਾਂ ਨੂੰ ਤੇਲ ਲੱਗਾ ਨਾ,
ਹਾਂ,
ਹੱਥਾਂ ਨੂੰ ਤੇਲ ਲੱਗਾ ਨਾ। ਵੇਖ ਤਣਾ ਆਉਂਦੇ ਕਿ ਨਹੀਂ ਮੋਗਾ, ਵੇਖ ਵੇਖ ਤਣਾ
ਗਾਂ ਬਾਤਾਂ ਭਾਊ ਜੀ, ਗਾਂ ਬਾਤਾਂ, ਜਿਉਂਦੀ ਰਵੇ ਕਰਮਾਂ ਵਾਲੀ।
ਵੇਖ ਗੁਰਗਾ।
100 ਚੋਂ 200 ਚਵਾ ਆ ਭਾਊ ਜੀ, 100 ਚ 200।
ਮੈਂ ਨਾ ਜਿਹੜਾ ਆ ਕੇ ਵੇਖੂਗਾ ਬਾਪੂ ਮੱਝ ਆ ਤੇ ਵੇਖ।
ਤੇ ਮੁੱਲ ਭਾਊ ਜੀ ਆਪਾਂ ਇਹਦਾ ਕਰ ਦਈਏ ਫਿਰ।
ਮੁੱਲ ਇਹਦਾ ਕਰਦੇ ਨੇ ਵੀ ਉਹਨੂੰ ਉੱਠ ਲੈਣਗੇ। ਉਹ ਜਿਸ ਤਰ੍ਹਾਂ ਨਾ ਕਈ ਚੈਨਲ ਵਾਲੇ ਜੇ ਨਾ ਝੁੰਗਾ ਬੰਨਣਗੇ, ਚੁੱਕਣ ਨਹੀਂ ਦਿੰਦੇ, ਉਹ ਪਹਿਲਾਂ ਆਖਣਗੇ ਦੱਸ।
ਮੈਂ ਨਾ ਗਾਂ ਬਾਤਾਂ ਚੈਨਲ ਵਾਲਿਆਂ ਨੇ ਤੇ ਹੋਣਾ।
ਕੀ ਨਾ ਚੈਨਲ ਵਾਲੇ ਨੇ ਮੁੜ ਕੇ ਉਹਨਾਂ ਨੂੰ 2 ਮਿੰਟ ਆਉਣੇ ਅੱਜ।
ਹਾਂਜੀ ਦੱਸੋ।
ਇਹਦਾ ਮੁੱਲ ਕੀ ਨਾ ਵਾ ਦੁਕਾਨ ਇਹ ਦੀ ਜਿਸ ਤਰ੍ਹਾਂ ਬੋਲਾ ਹੀ 10 11 ਕਿਲੋ ਲਈ ਫਿਰਦੀ ਤੀਜੇ ਦਿਨ, ਇਹਦਾ ਤੇ ਮੁੱਲ ਹੀ ਕੋਈ ਨਹੀਂ, ਸਵਾ ਵੀ ਆ, ਲੱਖ ਵੀ ਆ, ਇਹ ਆਪਾਂ 90 ਚ ਛੋੜ ਛੱਪਾ ਕਰਾਂਗੇ,
ਕਰਦੇ ਯਾਰ ਭਾਊ ਕਰਦੇ, ਜਿੰਨਾ ਵੀ ਕਰਨਾ ਇੱਕ ਵਾਰੀ ਛੋੜ ਛੱਪਾ ਕਰਦੇ ਭੈਣ ਭਰਾਵਾਂ ਨੂੰ।
90 ਚ ਦੋ ਛੱਡ ਦਾਂਗੇ।
88,000 ਦੀ ਸੱਜਣੋ, ਮਤਲਬ 88,000 ਦੀ 10 ਲੀਟਰ ਤੋਂ ਬਾਹਰ ਬੌਲਾ।
ਆਹ ਇਹ ਇੱਥੇ ਕਿੱਲੇ ਤੇ 2-3 ਚਵਾਈਆਂ ਕਰਕੇ ਮੱਝ ਦੇਣੀ, 2-3 ਚਵਾਈਆਂ ਕਰਕੇ ਬੋਲਾ ਤੱਤਾ ਕਰਕੇ ਖਵਾ ਕੇ ਘਲਾਉਣਾ ਜਿਹੜੀ ਭਰਾ ਦੇ।
ਬਾਕੀ ਇਹਦੇ ਕੱਲ 6 ਵਜੇ ਵੀਡੀਓ ਚੜਨੀ ਆ, ਜਿੰਨੇ ਚਿਰ ਨੂੰ ਚਵਾਈ ਕਰਨੀ ਆ ਭਾਈ ਅੱਧਾ ਕਿਲੋ ਹੋਰ ਵਧਣਾ ਕਰਮਾਂ ਵਾਲੀ, ਇਹ ਘੰਟਾ ਘੰਟਾ ਦਾ ਵਧੂਗੀ।
ਮੈਂ ਨਾ ਰੋਜ਼ ਅੱਧਾ ਕਿੱਲਾ ਕਿਲੋ ਵਢੂ ਵੇਖ ਮਲਾ ਦੇ ਹੁੰਦੇ ਆ।
ਤੇ ਬਾਕੀ ਜਿਹੜਾ ਭੈਣ ਭਰਾ ਕੋਈ ਕਵੇ ਨਾ ਇਹ 11 12 ਤੇ ਰਹਿ ਜਾਣੀ, ਹੱਥ ਨਾ ਪਾਵੇ, ਅਸੀਂ ਦੁੱਧੇ ਪਾ ਕੇ ਦੇ ਚਲਾਂਗੇ, ਫਿਰ ਮੁੱਲ ਹੋਰ ਹੋਊਗਾ।
ਹਾਂ, ਜਿਹੜਾ ਇੱਕ ਦੁੱਧ ਨਹੀਂ ਇਹਦਾ ਕਰ ਸਕਦਾ ਨਾ, ਫੜਨ ਦਾ ਉਹਨੂੰ ਵੀਰ ਫਾਇਦਾ ਕੋਈ ਨਹੀਂਗਾ।
ਫਾਇਦਾ ਨਹੀਂ, ਫਾਇਦਾ ਨਹੀਂ, ਬਿਲਕੁਲ ਬਿਲਕੁਲ।
ਹਾਂ,
ਅੱਗੇ ਭਾਊ ਜੀ ਆਪਾਂ ਤੀਜਾ ਨਾਗ,
ਇਹ ਕੀ ਨਾਮ ਆ, ਮਗਰੇ ਦੀ ਗਲਾਸਾਂ ਕੱਟੀ ਤੇ ਵੇਖ ਥਣ 12 ਲੀਟਰ ਦੁੱਧ ਆ ਥੱਲੇ, 12 ਲੀਟਰ।
ਬਹੁਤ ਸੋਹਣਾ ਨੋਕ ਵਾਲਾ ਥਣ ਲੱਗਾ ਆ ਜੀ। ਠੀਕ ਆ ਭਾਊ ਜੀ, 12 ਲੀਟਰ ਚਵਾਉਣਾ ਆ ਆਪਾਂ।
ਹਾਂ, ਦੰਦਾਂ ਵਾਲਾ ਨਹੀਂ ਆ, 12 ਲੀਟਰ ਦੁੱਧ ਆ।
ਲੈ ਖੋਲ ਲਿਓ ਭਾਊ ਜੀ, ਖੋਲ ਲਿਓ। ਚੰਗੇ ਬੇਲ ਬੱਤੇ ਚ, ਚੰਗੀ ਕੱਦ ਕਾਠ ਦੀ ਮਾਲਕਣ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ,
ਪਿਛਲੇ ਪੈਰਾਂ ਦੇ ਭਾਊ ਦੀ ਗੱਲ ਖਣੋ ਜਰਾਬਾਂ ਆ ਤੇ ਆ ਕੱਟੀ ਛੱਡ ਦੋ, ਕੋਈ ਨਹੀਂ, ਨਾਲੇ ਪਸਮਾਊਗੀ, ਧਾਰਾ ਮਰਾ ਦਾਂਗੇ।
ਆ ਜਾ, ਹਾਂ ਰੱਖ ਆ ਜਾ, ਕੋਈ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਚੱਲ ਨੀ ਕਰਮਾਂ ਵਾਲੀਏ, ਚੱਲ ਚੱਲ। ਬਹੁਤ ਸੋਹਣੇ ਨਗੀਨੇ ਅੱਜ ਛਾਂਟ ਛਾਂਟ ਕੇ ਲਿਆਂਦੇ ਆ।
ਨਹੀਂ ਜਦੋਂ ਬਣਾ ਪੈਸੇ ਲਾਉਣੇ ਆ ਕਹਿੰਦੇ ਮਾੜਾ ਪਹੂ ਕੀ ਕਰਨ ਲਿਆਉਣਾ, ਅੱਗਾ ਦੀ ਗੱਲ ਲਾਉਣੀ
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਪੈਸੇ ਬੜੇ ਔਖੇ ਇਕੱਠੇ ਹੁੰਦੇ ਭਾਊ ਜੀ, ਬੜੇ ਔਖੇ। ਇੱਥੇ ਕਈ ਭੈਣ ਭਰਾ ਆਉਣਗੇ ਤੇ ਕਦੇ 5-10 ਛੁੱਟ ਜਾਂਦਾ, ਤੇ ਕਦੀ ਉਹ ਫੋਨ ਲਾਉਣਗੇ ਆਪਣੇ ਆੜ੍ਹਤੀਏ ਨੂੰ, ਕਦੀ ਡੇਅਰੀ ਵਾਲੇ ਨੂੰ।
ਚੰਗੇ ਆ। ਜਿਹੜਾ ਡੰਗਰ ਚੰਗਾ ਪੈ ਜੇ ਨਾ, 2000 ਮਹਿੰਗਾ ਪੈ ਜੇ, ਉਹ ਨਹੀਂ ਅਗਲੇ ਨੂੰ ਦੁਖਦਾ, ਡੰਗਰ ਚੰਗਾ ਨਿਕਲਣਾ ਚਾਹੀਦਾ ਵਾ।
ਪੱਕੀ ਗੱਲ, ਪੱਕੀ ਗੱਲ, ਪੱਕੀ ਗੱਲ ਭਾਊ ਜੀ, ਪੱਕੀ ਗੱਲ, ਪੱਕੀ ਗੱਲ ਆ।
ਹੈਂ, ਡੰਗਰ ਚੰਗਾ ਨਿਕਲਣਾ ਚਾਹੀਦਾ ਵਾ।
ਲਓ ਸੱਜਣੋ, ਤੋਰਾ ਤਾਰਾ ਤੁਹਾਨੂੰ ਚੈੱਕ ਕਰਾਤਾ ਕਰਮ ਵਾਲੀ ਦਾ।
ਵਿਖਾ ਪਿੱਛੋਂ ਚੱਡਾ ਕਰਾਂ, ਵਿਖਾਇਆ ਚੱਡਾ
ਗਾਂ ਬਾਤਾਂ
ਇਹ ਆ ਪਤਲੀ ਚਮੜੀ ਆ, ਪਿਓਰ ਦੂਜੇ ਸੂਏ।
ਬਿਲਕੁਲ ਭਾਊ ਜੀ, ਬਿਲਕੁਲ। ਦੂਜੇ ਸੂਏ, ਕੋਈ ਥਣ ਦੀ ਵਾਧ ਘਾਟ ਨਹੀਂ ਆ, ਨਾ ਕੋਈ ਭੂਰ ਨਾ ਕੋਈ ਛਿੱਟਾ। ਪਤਲੀ ਚਮੜੀ 'ਚ ਐ ਰਾਜੀ ਬਾਜੀ ਆ। ਤੁਸੀਂ ਵੰਡ ਵਿਰਲ ਚੈੱਕ ਕਰ ਸਕਦੇ ਜੀ ਸੱਜਣੋ। ਚੱਲ ਕਰ ਮਾਰੀਏ।
ਇਹਦੇ ਧਾਰ ਮਾਰ ਲਿਓ, ਇਹਦੇ ਪਕੜ ਲੈ ਕੇ ਮਾਰਾ ਧਾਰ ਮਾਰ ਦੇ।
ਆਹ ਵਿਖਾ ਦੋ।
ਕਈ ਹੁਣ ਚੈਨਲ ਵਾਲੇ ਆ ਭੈਣ ਭਰਾ ਗੁੱਸਾ ਕਰਨਗੇ ਤੇ ਕਰੀ ਜਾਣ ਭੈਣ, ਬੰਦਾ ਤੇ ਐ ਕਰਕੇ ਕਹਿੰਦਾ ਐ ਬੰਨਣ ਜਾਂਦਾ ਵਾ।
ਕਰੀ ਜਾਣ ਗੁੱਸਾ। ਆ
ਓਏ ਇਹਦਾ ਕੀ ਮੁੱਲ? ਮੋੜਦਾ ਮੋੜਦਾ ਮੋੜਦਾ, ਬੰਦੇ ਬੰਦੇ ਬੰਦੇ, ਮੋੜਦਾ ਮੋੜਦਾ, ਬੰਦੇ ਬੰਦੇ।
ਬੱਚਾ ਨਹੀਂ ਵਿਖਾਉਣਾ, ਭਾਵੇਂ 1.5 ਮਹੀਨੇ ਦਾ ਬੱਚਾ ਹੋਵੇ ਤੇ ਬੱਚਾ ਨਹੀਂ ਵਿਖਾਉਣਾ 10 ਦਿਨਾਂ ਦਾ।
ਉਹ ਭਰਾ ਤੇ 4-5 ਹਜ਼ਾਰ ਦੀ ਹੁੰਦੀ ਬੱਸ, ਮੈਂ ਇਹਨਾਂ ਕੋਲ ਫੜਾਂ ਤੇ ਜਾਵਾਂ ਝੱਜ ਨਾ।
ਬੈਲਟਾਂ ਕੱਸੀਆਂ ਹੁੰਦੀਆਂ ਆ।
ਹਾਂ
ਇੱਥੇ ਆਪਣੇ ਨਾਲ ਹੁੰਦੀ ਰਹੀ 9 ਵਜੇ ਦਾ ਟਾਈਮ ਦੇ ਕੇ ਭਾਜੀ 3 ਵਜੇ ਸ਼ਾਮ ਦੇ ਆਉਣਾ।
ਜਨਾਬ, ਬੇਟਾ ਨਹੀਂ, ਜਿਹੜੇ ਬੇਟਾ ਵਾਲੇ ਆ ਉਹ ਐ ਚੱਡੇ ਦੇ ਨਾਲ ਫੋਟੋ ਖਿਚਾਉਣ ਲੱਗ ਪਏ ਆ।
ਪੱਕੀ ਕਿੱਥੇ ਟਾਈਮ ਤੇ ਨਹੀਂ ਆਉਂਦੇ
ਕਿੱਥੇ ਤੀਜੇ ਤੀਜੇ ਦਿਨ ਆਉਣਾ।
ਭੈਣ।
ਬਾਕੀ ਭੈਣ ਭਰਾਵਾ ਬਹੁਤਾ ਔਖਾ ਕੰਮ ਨਹੀਂ, ਜਿਹਦਾ ਧੀ ਪੁੱਤ ਪੜਿਆ ਵਾ, ਹਰ ਘਰ 'ਚ ਧੀ ਪੁੱਤ ਪੜਿਆ ਵਾ, ਕੋਈ ਔਖਾ ਕੰਮ ਨਹੀਂਗਾ।
ਬਿਲਕੁਲ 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 ਬਿਲਕੁਲ। ਬਾਕੀ ਭਾਊ ਜੀ ਮੈਨੂੰ ਇਹ ਬੜੀ ਗੱਲ ਹੈ, ਚਲੋ ਮਿਹਨਤ ਕਰਦੇ ਆਪਾਂ ਕਿਸੇ ਦਾ ਹੱਕ ਨਹੀਂ ਰੱਖਦੇ। ਮਤਲਬ ਡੰਗਰਾਂ ਨੂੰ ਵੀਡੀਓ ਬਣਾਉਣ ਤੋਂ ਬਾਅਦ ਪਾਣੀ ਦੀ ਘੁੱਟ ਨਹੀਂ ਪੀਦੀ, ਉਸ ਵੇਲੇ ਪੈਸੇ ਕੱਢ ਕੇ ਫੜਾਈ ਦੇ ਤੇ ਅਗਲੇ ਨੇ ਗਿਣ ਗਿਣ ਕੇ ਬੋਲ ਚ ਪਾਉਣੇ, ਕਿਤੇ 100 200 ਪਾਉ ਘੱਟ ਨਾ ਦੇ ਦੇ।
ਤਿੰਨ ਤਿੰਨ ਦੀਕਦੇ ਰਹਿਣਾ ਗੁਰੂਆ,
ਹਾਂ
ਘਰ ਦੀ ਕੁਕੜੀ ਦਾਲ ਬਰਾਬਰ।
ਹਾਂ,
ਦੇਖ ਲਾ ਸਿਆ, ਅੱਜ ਥੱਲੇ ਮਾਰ ਦੇਣ ਲੱਗਾ ਵਾ।
ਲਓ ਸੱਜਣੋ, ਗਾਂ ਬਾਤਾਂ ਪਾਓ, ਮਗਰ ਲੈਣੀ ਮਾਰ ਦੋ।
ਥਣਾ ਥਣਾ ਹੈ ਕਿ ਨਹੀਂ? ਥਣਾ ਇਹ ਥਣਾ ਪੈਂਦੇ ਕਿ ਨਹੀਂ ਪਟਾਕੇ?
ਵਾਹ ਬਈ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ।
ਥਣਾ ਥਣਾ
ਗਾਂ ਬਾਤਾਂ ਪਾਓ,
ਮੈਂ ਨਾ ਕਰਾ ਕੇ ਚੋ ਚੋ ਕੇ ਖੜੋ ਵੀਰ, ਚੋ ਚੋ ਕੇ। ਥਣਾ ਪੋਲੀ ਹੱਦੋਂ ਹੀ ਜ਼ਿਆਦੀ ਕੋਈ, ਹੱਦੋਂ ਹੀ ਜ਼ਿਆਦੀ ਪੋਲੀ ਆ।
ਗਾਂ ਬਾਤਾਂ ਪਾਓ। ਜਿਆਦੀ ਪੋਲੀ ਆ, ਜਿਆਦੀ ਪੋਲੀ ਆ।
ਭਾਂਡੇ ਚ ਤਾਂ ਮਾਰਨੀ ਚਾਹੀਦੀ, ਥੱਲੇ ਨਹੀਂ ਮਾਰਨੀ ਚਾਹੀਦੀ।
ਨਹੀਂ, ਬਿਲਕੁਲ ਬਿਲਕੁਲ, ਥੱਲੇ ਨਹੀਂ ਮਾਰਨੀਆਂ ਚਾਹੀਦੀਆਂ, ਬੜਾ ਔਖਾ ਦੁੱਧ ਬਣਦਾ ਹੈ ਭਾਊ ਜੀ।
ਕੀ ਨਾ ਵਾ ਗੱਲਾਂ ਨੇ ਇਹਦਾ, ਭਾਵੇਂ ਆਪਾਂ ਇੱਕ 10 ਮੰਗੀਏ, ਇੱਕ 5 ਮੰਗੀਏ, ਲੱਖ ਮੰਗੀਏ, ਇਹ ਤੇ ਲੱਖ ਚੋਂ ਵੀ ਦੋ ਗਏ,
ਤਿੰਨ ਗਏ,
ਲੱਖ ਤੋਂ ਚਾਰ ਗਏ, ਛੇ ਗਏ, ਨਹੀਂ ਛੇ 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 ਗੱਲਾਂ
ਪੰਜ ਗਏ, ਸੱਤ ਗਏ, 92,000 ਦੀ ਭਾਊ ਜੀ। ਨਹੀਂ ਨਹੀਂ, ਮੈਂ ਨਾ ਦੇ ਦੇ ਯਾਰ ਭਾਊ, ਕੋਈ ਗੱਲ ਨਹੀਂ, ਬੜਾ ਪਿਆਰ ਕਰਦੇ ਲੋਕੀ, ਦੇ ਦੇ ਨਾ ਨਾ ਠੀਕ ਹੈ।
ਨਹੀਂ ਕਰਨਾ ਨਾ ਕਰ।
ਨਹੀਂ, ਤੂੰ ਵੀ ਮੈਂ ਮੰਨ ਮੇਰੀ, ਮੰਨ ਮੇਰੀ।
ਇਹ ਆਖਿਓ ਨਾ ਇਹ ਪਿਓ ਪੁੱਤ ਕੀ ਕਰਦੇ ਆ ਕਿ ਚੋ ਕੇ ਵੇਖੋ ਆਣ ਕੇ ਪਹਿਲਾਂ, ਚੋ ਕੇ ਵੇਖੋ, ਚੋ ਕੇ ਪਹਿਲਾਂ ਆਣ ਕੇ।
ਹਾਂ, ਇਹ ਗੱਲ ਆ, ਬਿਲਕੁਲ ਬਿਲਕੁਲ।
ਦੂੰਗੇ।
ਇਹ 92,000 ਚੋਂ ਇੱਕ 50 ਰੁਪਏ ਛੋੜ ਜੇ ਮਿੱਤਰੋ, 12 ਲੀਟਰ ਦੇ ਆਸ-ਪਾਸ ਤੁਰੀ ਫਿਰਦੀ ਆ ਕਰਮਾਂ ਵਾਲੀ।
ਹਾਂ, ਇਹ 92 ਤੇ ਆਪਣੇ ਕੀ ਨਾਮ ਆ 93 ਚੋਂ
92 ਦੇ ਹੁਣ ਮੋਹ ਨਿਕਲ ਗਿਆ ਪਾਉ ਹਜ਼ਾਰ ਦੀ।
ਮੈਂ 6 ਆਖਿਆ ਸੀ, ਤੂੰ 7 ਆਖਿਆ ਸੀ।
ਚਲੋ 93 ਚ ਲਾ ਲਓ ਯਾਰ, 93 ਚ ਲਾ ਲਓ।
93 ਤੇ ਧੱਕਾ ਨਹੀਂ ਕਰਨਾ, ਧੱਕਾ ਨਹੀਂ ਕਰਨਾ, ਧੱਕਾ ਨਹੀਂ ਕਰਨਾ।
ਚਲੋ 93 ਚ ਲਾ ਲਓ, ਕੋਈ ਗੱਲ ਨਹੀਂ, 93।
ਇਹ ਕਹਿੰਦਾ ਨੌ ਧੀ ਨਾਲ ਮਾੜੀ ਆ, ਅਗਲੇ ਭਾਵੇਂ ਤਿੰਨ ਚਵਾਈਆਂ ਕਰੇ ਵੀਰ ਮੇਰੇ।
ਆਪਾਂ ਭਾਊ ਨੂੰ ਵੀ ਨਾਰਾਜ਼ ਨਹੀਂ ਕਰਨਾ, ਮੈਂ ਨਾ ਭਾਊ ਨੂੰ ਵੀ ਨਾਰਾਜ਼ ਨਹੀਂ ਕਰਨਾ, ਮਿਹਨਤ ਬਹੁਤ ਜ਼ਿਆਦੀ ਆ ਭਾਊ ਜੀ।
ਹਾਂ, ਤੇ ਮਗਰ ਕੱਟੀ ਆ ਕਿ ਤੁਸੀਂ ਕਿਹੜੇ ਬਗਾਨੇ ਜੋ ਜੇ ਆਂਦੇ ਤੇ 1000 2000 3000 ਰੁਪਈਆ ਨਹੀਂ ਲੈਣਾ ਤੇ ਆਂਦੇ ਤੇ ਧੱਕੇ ਧੋੜੇ ਖਾਈ ਵੀ, ਇਹ ਚ ਕਿਹੜੀ ਗੱਲ ਆ?
ਮਗਰ ਕੱਟੀ। ਬਿਲਕੁਲ ਬਿਲਕੁਲ, 93,000 ਦੀ ਜੀ।
ਹਾਂ ਹਾਂ,
ਤੇ ਇਹ ਨਾਗ ਸੀ, ਨਾਗ ਹੋਰ ਵੀ ਹੈਗੇ, ਕਿਤੇ ਵਿਖਾਵਾਂਗੇ। ਤੇ ਹਾਲ ਦੀ ਘੜੀ ਤਿੰਨ ਨਾਗ ਆ।
ਬਾਕੀ ਮੇਰੇ ਭੈਣ ਭਰਾ ਚੈਨਲ ਵਾਲੇ ਲੰਮਾ ਤੋਰਿਆ ਕਰੋ, ਚੰਗੀ ਤਰ੍ਹਾਂ ਵਿਖਾਇਆ ਕਰੋ।
ਹਾਂ
ਬੰਦਾ ਦੇ ਢੂੰਗਾ ਨਹੀਂ ਚੁੱਕਣ ਡਿਆ ਹੁੰਦਾ, ਪੱਦ ਨਿਕਲਣ ਡਿਆ ਹੁੰਦੇ ਆ।
ਆ
ਇਹਦਾ ਕੀ ਮੈਂ ਐ ਢੂੰਗਾ ਨਹੀਂ ਐ ਐ ਉਹਦਾ ਮੁੱਲ ਕੀ, ਉਹਨੂੰ ਉੱਠ ਤੇ ਲੈਣ ਦਿਓ, ਭਟਕੋ ਉਹਨੂੰ ਉੱਠ ਤੇ ਲੈਣ ਦਿਓ, ਉਹਨੂੰ ਲੱਕ ਜਿੱਥੇ ਕਿਆ ਕਰ ਲੈਣ ਦਿਓ, ਫੇਰ ਉਹ ਮੱਝ ਨੇ ਵੇਖੇ ਤਾਂ ਮੰਗਣਾ ਕੀ ਆ ਤੇ ਦੇਣਾ ਕੀ ਆ।
ਆ ਪੱਕੀ ਗੱਲ ਆ, ਪੱਕੀ ਗੱਲ ਭਾਊ, ਪੱਕੀ ਗੱਲ।
ਹੈ ਐਡੀ ਕਾਹਲੀ ਨੂੰ ਕਿੱਥੇ ਥਾਂ ਵਾ, ਘਰ ਵਾਲਾ ਤੇ ਕਾਹਲ ਨਹੀਂ ਆਉਂਦਾ ਤੇ ਤੁਸੀਂ ਇੱਕ 2 ਮਿੰਟਾਂ ਦੇ ਵਿੱਚ ਕਾਹਲ ਆਉਂਦੇ ਜੋ।
ਬੰਦ ਹੋ ਲੈ ਆਓ, ਬੰਦ ਹੋ ਲੈ ਆਓ। ਬਿਲਕੁਲ ਬਿਲਕੁਲ ਭਾਊ ਜੀ, ਸਿਆਣੀ ਗੱਲ ਆ,
ਕਈ ਹੁਣ ਚੈਨਲ ਵਾਲੇ ਵਿਚਾਰੇ ਕੱਲਾ ਕੱਲਾ ਥਣ ਵਿਖਾਉਂਦੇ ਆ, ਹੈਂ, ਕੱਲਾ ਕੱਲਾ ਥਣ ਵਿਖਾਉਂਦੇ, ਦੋ ਚੈਨਲ ਵਾਲੇ ਤਿੰਨ ਜਿਹੜੇ ਕੱਲਾ ਕੱਲਾ ਥਣ ਵਿਖਾਉਂਦੇ ਆ।
ਵਿਖਾਉਂਦੇ, ਪੱਕੀ ਗੱਲ ਤੁਹਾਡੀ, ਕੱਲਾ ਕੱਲਾ ਇੱਕ ਇੱਕ ਝੋਟੀ ਤੇ 7-7 8-8 ਮਿੰਟ ਲਾਉਂਦੇ ਆ।
ਹੈ ਤੇ ਵਿਖਾਉਣਾ ਚਾਹੀਦਾ। ਇਹ ਵੀਡੀਓ ਤਾਂ ਫੇਰ ਗੱਲ ਕਾਹਦੀ, ਬੰਦਾ ਘਰੋਂ ਬੈਠਾ ਮੱਝ ਮੰਗਾ ਲੇ।
ਬਿਲਕੁਲ ਬਿਲਕੁਲ, ਪੱਕੀ ਗੱਲ,
ਵੀਡੀਓ ਤਾਂ ਦਿਆ ਤੇ ਜੇ ਆਪਾਂ ਨੂੰ ਅਗਲੇ ਨੂੰ ਢੂੰਗਾ ਹੀ ਨਹੀਂ ਚੁੱਕਣ ਦੇਣਾ ਤੇ ਫੇਰ ਉਹ ਵੀਡੀਓ ਕਾਹਦੀ?
ਪੱਕੀ ਗੱਲ ਪਾਉ, ਪੱਕੀ ਗੱਲ ਆ,
ਫੇਰ ਇੱਕ ਹੋਰ ਗੱਲ ਵੇਖ, ਕੋਈ ਕੱਟਾ ਕੱਟੀ ਨਹੀਂ ਨਾਲ ਵਿਖਾਉਣਾ।
ਪੱਕੀ ਗੱਲ ਆ,
ਹੁਣ ਚੱਕਰ ਕੀ ਬਣਦਾ ਵਾ, ਕੱਟਾ ਕੱਟੀ ਪਿੱਛੇ 3 ਮਹੀਨਿਆਂ ਦਾ ਵਿਖਾਉਂਦੇ ਤਦ ਨਹੀਂ, ਕੱਟਾ ਕੱਟੀ 3 ਮਹੀਨਿਆਂ ਦਾ ਹੁੰਦਾ ਵਾ, ਉਹ ਤੇ ਕੀ ਕਰੂਗੀ?
ਨਹੀਂ ਵਿਖਾਉਂਦੇ, ਪੱਕੀ ਗੱਲ। ਇੱਕ ਚੈਨਲ ਹੈਗਾ ਵਾ, ਇੱਕ ਚੈਨਲ ਹੈਗਾ, ਬਸ ਮੱਝ ਵਿਖਾ ਦੇਣੀ ਹੈ, ਕੱਟਾ ਕੱਟੀ ਵਿਖਾਉਂਦੇ ਨਹੀਂ ਆ।
ਬਾਕੀ ਇੱਥੇ ਦੁੱਧ ਮਣਾ ਮਣਾ ਕੇ ਦੇਣਾ, ਭਲਕੇ ਲਾਮਾ ਨਹੀਂ ਕਿਸੇ ਦਾ ਝੜਨਾ ਵੀਰ, ਦੁੱਧ ਦੇਣਾ ਇੱਥੇ ਮਣਾ ਮਣਾ ਕੇ ਆ।
ਹਾਂ, ਲਾਮਾ ਤੇ ਜਰਨਾ ਨਹੀਂ ਨਾ ਕਿਸੇ ਦਾ।
ਹਾਂ ਹਾਂ, ਸੱਚਾ ਬੰਦਾ ਜਰੂ ਤੇ ਜਰੂ ਕਿਵੇਂ ਬੜੇ ਭੈਣ ਭਰਾ ਕਈ ਚੰਗਾ ਕੰਮ ਕਰਦੇ, ਚੈਨਲ ਵਾਲੇ ਬਹੁਤ ਵਧੀਆ ਉਹਨਾਂ ਦੋ ਦੋ ਫੇਰੇ ਇੱਕ ਨਾ ਪਹਿਲਾਂ ਇੱਕ ਨਾ ਪਸਮਾ ਕੇ ਦੋ ਦੋ ਤਿੰਨ ਤਿੰਨ ਚੱਕਰ ਲਵਾਉਂਦੇ, ਦੋ ਤਿੰਨ ਚੈਨਲ ਵਾਲੇ, ਮੈਨੂੰ ਤਾਂ ਉਹਨਾਂ ਨਾਂ ਭੁੱਲਾ ਵਾ।
ਹਾਂ ਹਾਂਜੀ,
ਤੇ ਕਈ ਜਿਹੜਾ ਢੂੰਗਾ ਨਹੀਂ ਚੁੱਕਣ ਦਿੰਦੇ, ਗੁਰੂਵਾਸ ਕਰਨ ਨੂੰ ਪੈਸੇ ਲੈਣੇ ਆ, 4-5000 ਰੁਪਈਆ ਮੂੰਹ ਨਾ ਆਖਣਾ ਵਾ।
ਪੱਕੀ ਗੱਲ, ਪੱਕੀ ਗੱਲ ਭਾਊ ਜੀ, ਪੱਕੀ ਗੱਲ ਆ।
ਹੈ
ਤੇ ਗੱਲਾਂ ਤੇ ਹੋਰ ਵੀ ਕਰਨੀਆਂ, ਵੀਡੀਓ ਬਹੁਤ ਲੰਮੀ ਹੁੰਦੀ ਜਾਂਦੀ ਆ। ਤੇ ਇਹ ਨਗ ਸੀ ਅੱਜ ਆਪਣੇ ਕੋਲ, ਕੋਈ ਵੀ ਭੈਣ ਭਰਾ ਫੋਨ ਕਰਕੇ।
ਬਾਕੀ ਤੁਹਾਡੇ ਕੱਲੇ ਦੀ ਵੀਡੀਓ ਪਾਉਣੀ ਹੈ, ਜਿੱਥੋਂ ਆਇਆ ਗਿਆ ਪੂਰੀ ਡਿਟੇਲ ਦੇਵਾਂਗੇ ਉਹਦੀ।
ਬਿਲਕੁਲ ਬਿਲਕੁਲ ਭਾਊ ਜੀ, ਉਹਦੇ ਨਗੀਨੇ ਹੀ ਆ ਗਾਂਹ ਬਾਤਾਂ ਉਹਦੀ ਇਕੱਲੇ ਦੀ ਬਣਾਵਾਂਗੇ ਵੀਡੀਓ, ਵਿਖਾਵਾਂਗੇ ਭੈਣ ਭਰਾਵਾਂ ਨੂੰ। ਤੇ ਇਸੇ ਨਾਲ ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਗੁਰੂ ਰਾਮਦਾਸ ਚੜ੍ਹਦੀ ਕਲਾ 'ਚ ਰੱਖੇ। ਤੇ ਚੈਨਲ ਨੂੰ ਆਪਣਾ ਹੱਕ ਸਮਝ ਕੇ, ਆਪਣਾ ਪਰਿਵਾਰ ਸਮਝ ਕੇ ਸਬਸਕ੍ਰਾਈਬ ਕਰੋ। ਤੁਹਾਡੇ ਸਾਥ ਦੀ ਬਹੁਤ ਲੋੜ ਆ, ਬਹੁਤ ਸਾਥ ਦਿੱਤਾ ਤੁਸੀਂ, ਮੈਂ ਰਿਣੀ ਆ ਤੁਹਾਡਾ। ਇਸੇ ਨਾਲ ਸਤਿ ਸ੍ਰੀ ਅਕਾਲ।
ਨਹੀਂ ਵਪਾਰ ਹੁੰਦਾ ਹੀ ਭੈਣ ਭਰਾਵਾਂ ਸਿਰ ਤੇ ਅਗਲਾ।
ਬਿਲਕੁਲ ਭਾਊ।